ਹੈਲੋ।
ਹੈਲੋ, ਹਾਂਜੀ ਭਾਜੀ।
ਹਾਂਜੀ ਡੀਐਫਓ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਅੱਛਾ ਜੀ, ਮੈਂ ਨਾ ਇੱਥੇ ਹੀ ਖੜਾ ਠੇਕੇ ਦੇ ਕੋਲੇ ਤੇ ਇਹਨਾਂ ਦੇ ਮਾਲਕਾਂ ਨਾਲ ਵੀ ਗੱਲ ਹੋਈ ਹੈ, ਇਹ ਕਹਿੰਦੇ ਸਾਡੇ ਕੋਲੇ ਮਨਜ਼ੂਰੀ ਹੈਗੀ ਆ।
ਮਨਜ਼ੂਰੀ ਸਾਡੇ ਵਿਭਾਗ ਦੀ ਨਹੀਂ ਹੋਣੀ, ਬਾਕੀ ਹੋਏ ਤਾਂ ਮੈਂ ਕਹਿ ਨਹੀਂ ਸਕਦਾ।
ਇਹ ਤਾਂ ਬਿਲਕੁਲ ਜਮਾ ਨਹਿਰ ਦੇ ਕੰਢੇ ਦੇ ਉੱਤੇ ਆ। ਤੁਸੀਂ ਇੱਧਰ ਇੱਕ ਤੇ ਗੇੜਾ ਮਾਰਿਆ ਜੀ?
ਹਾਂ, ਮੈਂ ਦੇਖਿਆ ਤਾਂ ਹੋਣਾ, ਪਰ ਹੁਣ ਮੈਨੂੰ ਐਗਜ਼ੈਕਟਲੀ ਕੋਈ ਨਹੀਂ, ਮੈਂ ਭੇਜ ਦਿੰਦਾ, ਪਰ ਮੈਨੂੰ ਲੱਗਦਾ ਨਹੀਂ ਸਾਡੀ ਮਨਜ਼ੂਰੀ।
ਜਾਂ ਫਿਰ ਇਹ ਝੂਠ ਬੋਲ ਰਹੇ ਆ ਜੀ, ਇਹ ਤਾਂ ਮਨਜ਼ੂਰੀ ਕਹਿ ਰਹੇ ਆ। ਇਹਨਾਂ ਦੇ ਮਾਲਕਾਂ ਨਾਲ ਦੋਵਾਂ ਨਾਲ ਗੱਲ ਹੋਈ ਹੈ ਮੇਰੀ।
ਮੰਗ ਲਓ ਡਾਕੂਮੈਂਟ ਇਹਨਾਂ ਕੋਲ ਹੈਗੇ ਤਾਂ।
ਚਲੋ ਅਸੀਂ ਡਾਕੂਮੈਂਟ ਵੀ ਮੰਗਦੇ ਆ ਤੇ ਤੁਸੀਂ ਇੱਕ ਵਾਰੀ ਦੌਰਾ ਕਰਕੇ ਦੇਖੋ ਜਮਾ ਨਹਿਰ ਦੇ ਕੰਢੇ ਦੇ ਉੱਤੇ।
ਮੈਂ ਕੱਲ ਹੀ ਬੰਦੇ ਦੀ ਲਾਤੀ ਡਿਊਟੀ ਅੱਜ।
ਹਾਂਜੀ।
ਤੇ ਅੱਜ ਬੰਦਾ ਜਾਊਗਾ, ਕੱਲ ਮੈਂ ਖੁਦ ਜਾਊਂਗਾ, ਮੈਂ ਚੰਡੀਗੜ੍ਹ ਸੀਗਾ ਅੱਜ।
ਠੀਕ ਆ ਜੀ, ਠੀਕ ਆ ਜੀ।
ਇਹ ਹੈਗੀ ਦੁਰਾਹੇ ਤੋਂ।
ਦੋਰਾਹੇ ਤੋਂ ਜਦੋਂ ਆਪਾਂ ਜਾਂਦੇ ਆ ਜੀ ਮਾਛੀਵਾੜੇ ਨੂੰ। ਹਾਂ, ਹਾਂ ਜੀ, ਹਾਂਜੀ।
ਠੀਕ ਹੈ, ਠੀਕ ਹੈ ਜੀ, ਅੱਜ ਹੀ ਜਾਂਦੇ ਬੰਦੇ ਆਪਣੇ।
ਠੀਕ ਹੈ, ਠੀਕ ਹੈ ਜੀ, ਮਿਹਰਬਾਨੀ।
ਠੀਕ ਹੈ ਭਾਜੀ।
ਆਹ ਦੇਖੋ ਇੱਥੇ ਆਹ ਧੱਕੇ ਦਾ ਰਾਜ, ਜਿਹਦਾ ਜੀ ਕਰਦਾ ਠੇਕਾ ਪਾ ਲਿਆ। ਠੇਕਾ ਬਿਲਕੁਲ ਨਹਿਰ ਦੇ ਕੰਢੇ ਦੇ ਨਾਲ ਹਾਤਾ ਹੈ। ਗੱਲ ਕੀਤੀ ਠੇਕੇਦਾਰਾਂ ਨਾਲ, ਕਹਿੰਦੇ ਜੀ ਮਨਜ਼ੂਰੀ ਹੈ। ਡੀਐਫਓ ਨਾਲ ਗੱਲ ਹੋਈ, ਜੰਗਲਾਤ ਮਹਿਕਮੇ ਦਾ ਅਫਸਰ ਆ ਜਿਹੜਾ ਜ਼ਿਲ੍ਹੇ ਲੁਧਿਆਣੇ ਦਾ, ਉਹ ਕਹਿੰਦਾ ਕੋਈ ਮਨਜ਼ੂਰੀ ਨਹੀਂ। ਜਾਣੇ ਕੋਈ ਸਰਕਾਰ ਦੇ ਕੰਨਾਂ ਤੇ ਕੋਈ ਜੂੰ ਨਹੀਂ ਸਰਕਦੀ, ਸਰਕਾਰ ਦੀ ਨੱਕ ਹੇਠ ਕੀ ਹੋ ਰਿਹਾ ਬਾਈ। ਹਾਤਾ ਆ, ਹਾਤਾ ਆ, ਠੇਕਾ, ਆ ਨਹਿਰ ਹੈ, ਆ ਦੇਖ ਲਓ ਨਹਿਰ ਆ ਨਾਲ, ਆ ਨਹਿਰ ਦਿਖਾ, ਆ ਨਾਲ ਨਹਿਰ ਆ ਬਿਲਕੁਲ ਨਹਿਰ ਦੇ ਕਿਨਾਰੇ। ਇੱਕ ਨਹੀਂ, ਇੱਕ ਨਹੀਂ, ਘੱਟੋ ਘੱਟ, ਘੱਟੋ ਘੱਟ ਇੱਥੇ ਆ ਨਹਿਰ ਆ ਨਾਲ, ਆ ਦਿਖਾ ਪਾਣੀ ਦੀਂਹਦਾ ਆ ਨਾਲ ਨਹਿਰ ਆ, ਨਾਲ ਦਰਖਤ ਖੜ੍ਹੇ ਆ, ਪਰ ਮੀਲ ਆ ਪਰਲੇ ਪਾਸੇ ਆ ਨਹਿਰ ਆ ਤੇ ਆ ਹਾਤਾ ਤੇ ਠੇਕਾ। ਇੱਥੇ ਜਿਹਦਾ ਜੀ ਕਰਦਾ ਮੰਜਾ ਡਾਹ ਲਿਆ, ਜਿਹਦਾ ਜੀ ਕਰਦਾ ਕੋਈ ਝੁੱਗੀ ਝੋਪੜੀ ਪਾ ਲਈ, ਠੇਕਾ ਪਾ ਲਿਆ, ਕੋਈ ਡੇਰਾ ਪਾ ਲਿਆ। ਯਾਰ ਕੋਈ ਇੱਥੇ ਬਾਲੀ ਵਾਰਸ ਨਹੀਂ, ਕੋਈ ਰਾਜਾ ਬਾਬੂ ਨਹੀਂ। ਕਿਹਦੀ ਮਨਜ਼ੂਰੀ ਹੈ? ਜੰਗਲਾਤ ਅਫਸਰ ਕਹਿੰਦਾ ਸਾਡੀ ਕੋਈ ਮਨਜ਼ੂਰੀ ਨਹੀਂ। ਫਿਰ ਇਹ ਪਵਾਏ ਕਿਹਨੇ ਆ? ਇੱਥੋਂ ਦਾ ਐਮਐਲਏ ਹਿੱਸਾ ਲੈਂਦਾ ਕਿ ਮੰਤਰੀ ਹਿੱਸਾ ਲੈਂਦਾ ਕਿ ਪੰਜਾਬ ਦਾ ਮੁੱਖ ਮੰਤਰੀ ਹਿੱਸਾ ਲੈਂਦਾ? ਭਗਵੰਤ ਸਿਆਂ, ਇਹਦਾ ਕੋਈ ਜਵਾਬ ਦਊ? ਨਹਿਰ ਦੇ ਕੰਢਿਆਂ ਦੇ ਉੱਤੇ ਦੋਰਾਹੇ ਤੋਂ ਲੈ ਕੇ ਰੋਪੜ ਤੱਕ 10 ਠੇਕੇ ਆ, 10 ਠੇਕੇ। ਆਹ ਇੱਕ ਹਾਤਾ ਨਾਲ ਅੱਗੇ ਬਹੁਤ ਆਲੀਸ਼ਾਨ, ਉਹ ਵੀ ਦਿਖਾਉਨੇ ਆ, ਹਾਤਾ ਬਣਾਇਆ ਹੋਇਆ ਠੇਕੇ ਨਾਲ ਬਿਲਕੁਲ। ਕੋਈ ਮਨਜ਼ੂਰੀ ਨਹੀਂ, ਧੱਜੀਆਂ ਉਡਾਈਆਂ ਜਾ ਰਹੀਆਂ। ਨਪਾ ਦਿਓ ਸਾਰੀਆਂ ਜਗ੍ਹਾ, ਕੋਈ ਦਰਿਆਵਾਂ ਦੇ ਕੰਢਿਆਂ ਤੇ ਆ, ਕੋਈ ਨਹਿਰਾਂ ਦੇ ਕੰਢਿਆਂ ਤੇ, ਨੱਪ ਲਓ ਸਾਰਾ ਕੁਝ, ਛੱਡਿਓ ਨਾ, ਤਬਾਹ ਕਰ ਦਿਓ। ਕਾਰਨ ਕੀ? ਜਿਵੇਂ ਪਹਿਲਾਂ ਬਾਦਲਾਂ ਵੇਲੇ, ਫਿਰ ਕਾਂਗਰਸੀਆਂ ਵੇਲੇ, ਹੁਣ ਬੌਕਰ ਵਾਲਿਆਂ ਵੇਲੇ ਮੋਟਾ ਹਿੱਸਾ ਜਾਂਦਾ, ਮੋਟਾ ਚੜ੍ਹਾਵਾ ਚੜ੍ਹਦਾ। ਸਰ ਜੀ, ਲੱਖਾ ਸਿੰਘ ਸਿਧਾਣਾ ਬੋਲਦਾ ਜੀ। ਅੱਛਾ, ਮੇਰੀ ਡੀਐਫਓ ਨਾਲ ਵੀ ਗੱਲ ਹੋਈ ਆ। ਇਹਦੀ ਮਨਜ਼ੂਰੀ ਮਨਜ਼ਾਰੀ ਨਾ ਠੇਕਿਆਂ ਦੀ ਜੰਗਲਾਤ ਮਹਿਕਮੇ 'ਚ ਖੋਲ੍ਹੇ ਹੋਏ ਹੈ ਕੋਈ?
ਹਾਂ, ਮੈਂ ਪਿੰਡ ਨੂੰ ਚੱਲਿਆ ਮਾੜਾ ਜਿਹਾ।
ਹਾਂ।
ਠੀਕ ਹੈ ਨਾ ਜੀ?
ਹਾਂ।
ਮੇਰੇ ਕੱਲ੍ਹ ਗੱਲ ਕਰ ਲਿਓ।
ਅੱਛਾ, ਨਹੀਂ ਕੋਈ ਮਨਜ਼ੂਰੀ ਹੈ ਤਾਂ ਕੋਈ ਆਰਡਰ ਊਡਰ ਭੇਜ ਦਿੰਦੇ, ਕੋਈ ਤੁਹਾਡੇ ਕੋਲ ਹੋਣਗੇ। ਹਾਂ, ਨਹੀਂ, ਸਾਲੀ ਦਾ ਵਿਆਹ ਤਾਂ ਹੈਗਾ, ਮੈਂ ਤੈਨੂੰ ਵਿਆਹ ਤੋਂ ਨਹੀਂ ਰੋਕਦਾ, ਵਿਆਹ ਤੂੰ ਦੇਖ। ਮੈਂ ਤਾਂ ਇਹ ਕਹਿਣਾ ਵੀ ਯਾਰ, ਡੀਐਫਓ ਕਹਿ ਰਿਹਾ, ਜਿਹੜਾ ਜ਼ਿਲ੍ਹੇ ਦਾ ਅਫਸਰ ਹੈ, ਵੀ ਸਾਡੇ ਲਈ ਸਾਥੋਂ ਕੋਈ ਮਨਜ਼ੂਰੀ ਨਹੀਂ, ਜੰਗਲਾਤ ਮਹਿਕਮੇ ਦੀ ਜਗ੍ਹਾ ਠੇਕੇ ਖੋਲ੍ਹੇ ਵੇ ਆ। ਹਾਂ, ਇੱਥੇ ਤੇਰਾ ਨੀਲੋਂ ਨਹੀਂ ਬਾਈ ਜੀ, 15 ਠੇਕੇ ਆ, ਦੋਰਾਹੇ ਤੋਂ ਲੈ ਕੇ ਰੋਪੜ ਤੱਕ 15 ਠੇਕੇ ਆ। ਕੇਸ ਕਾਹਦਾ ਚੱਲਦਾ ਨਾ? ਡੀਐਫਓ ਕਹਿੰਦਾ ਕੋਈ ਕੇਸ ਚੱਲਦਾ। ਆਹ ਦੇਖੋ ਬਾਈ, ਸ਼ਾਨਦਾਰ ਇੱਥੇ ਹਾਤੇ ਖੋਲ੍ਹੇ ਵੇ ਆ। ਆਹ ਦੇਖੋ, ਆਹ ਦਿਖਾ ਕੇ ਲਿਆ ਸਾਰੇ, ਉਹਦੇ ਪਿੱਛੇ ਕਮਰੇ ਕਮਰੇ ਬਣਾਏ ਵਾ, ਸਾਰੀ ਜੰਗਲਾਤ ਮਹਿਕਮੇ ਦੀ ਜਗ੍ਹਾ ਇਹ। ਆਹ ਦੇਖੋ, ਆਹ ਕਮਰੇ ਦਿਖਾ ਦੇ ਪਰੇ। ਆਹ ਸਾਰੀ ਨਹਿਰ ਦੀ ਜਗ੍ਹਾ, ਆਹ ਸਾਰਾ ਪਿੱਛੇ ਮੀਲ ਆ ਤੇ ਮੀਲ ਦੇ ਵਿੱਚ ਆ ਹਾਤੇ ਆ, ਸ਼ਾਨਦਾਰ ਹਾਤੇ ਆ, ਕਮਰੇ ਕੁਮਰੇ ਪਾਏ ਤੁਸੀਂ ਦੇਖੋ। ਆਹ ਦੇਖੋ, ਆਲੀਸ਼ਾਨ ਪੂਰੇ ਹਾਤੇ ਬਣਾਏ ਹੋਏ ਆ। ਜੇ ਗੱਲ ਕੀਤੀ ਠੇਕੇਦਾਰ ਨਾਲ, ਕਹਿੰਦਾ ਜੀ ਕੇਸ ਚੱਲਦੇ ਆ ਜੀ, ਇਹਦਾ 15 ਹੋਰ ਖੁੱਲ੍ਹੇ ਆ। ਜਾਣੀ ਕੋਈ ਰਾਜਾ ਬਾਬੂ ਨਹੀਂ ਇੱਥੇ, ਕੋਈ ਸਰਕਾਰ ਨਾਂ ਦੀ ਚੀਜ਼ ਨਹੀਂ ਯਾਰ। ਇਹ ਅੱਜ ਦੇ ਨਹੀਂ, ਇਹ 20 ਸਾਲ ਦੇ ਖੁੱਲ੍ਹੇ ਹੋਏ ਆ। ਬਾਦਲਾਂ ਵੇਲੇ ਵੀ ਇਹੀ ਕੁਝ ਚੱਲਦਾ ਰਿਹਾ, ਕਾਂਗਰਸੀਆਂ ਵੇਲੇ ਵੀ, ਇਹਨਾਂ ਵੇਲੇ ਵੀ। ਆ ਪਿੱਛੇ ਨਹਿਰ ਦਿਖਾ ਦੇ, ਆ ਨਹਿਰ ਆ, ਆ ਨਹਿਰ ਆ ਤੇ ਆ ਮੀਲ ਆ, ਜੰਗਲਾਤ ਮਹਿਕਮੇ ਦੀ ਜਗ੍ਹਾ। ਗੱਲ ਵੀ ਹੋਈ ਆ, ਕਹਿੰਦਾ ਬਾਈ ਸਾਡੇ ਕੋਲ ਤਾਂ ਕੇਸ ਚੱਲਦੇ ਆ। ਡੀਐਫਓ ਕਹਿੰਦਾ ਕੋਈ ਮਨਜ਼ੂਰੀ ਨਹੀਂ। ਜਵਾਬਦੇਹੀ ਕਿਹਦੀ ਹੈ? ਠੇਕੇਦਾਰ ਕਹਿੰਦਾ ਕੇਸ ਚੱਲਦਾ, ਡੀਐਫਓ ਕਹਿੰਦਾ ਸਾਡੇ ਕੋਲ ਮਨਜ਼ੂਰੀ ਕੋਈ ਨਹੀਂ। ਜੰਗਲਾਤ ਮੰਤਰੀ ਜਵਾਬਦੇਹ ਆ, ਮੁੱਖ ਮੰਤਰੀ ਜਵਾਬਦੇਹ ਆ, ਕੌਣ ਜਵਾਬਦੇਹ ਆ? ਕਿਉਂ ਬਾਈ, ਆ ਜੰਗਲਾਤ ਮਹਿਕਮੇ ਦੀ ਜਗ੍ਹਾ ਹੀ ਆ ਨਾ? ਆਹੀ ਏਰੀਆ ਐਂ ਚੱਲਦੇ ਆ,
ਇੱਦਾਂ ਹੀ ਚੱਲਦੇ ਆ, ਕਿਹੜਾ ਮੁਲਾਜ਼ਮ।
ਕੋਈ ਵਾਲੀ ਵਾਰਸ ਨਹੀਂ। ਲਓ ਵੀ, ਆਹ 12ਵਾਂ ਠੇਕਾ ਦੋਰਾਹੇ ਤੋਂ ਲੈ ਕੇ ਰੋਪੜ ਤੱਕ ਏਸੀ ਹਾਤਾ। ਆਹ ਦੇਖੀ ਚੱਲੋ ਨਜ਼ਾਰੇ ਇਹਨਾਂ ਦੇ।